ਪਿੰਡ ਵਿੱਚ ਭਾਰੀ ਗਿਣਤੀ ਵਿੱਚ ਰਹਿ ਰਹੇ ਪ੍ਰਵਾਸੀਆਂ ਤੋਂ ਅੱਕੇ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਉਹਨਾਂ ਨੂੰ ਪੁਲਿਸ ਵੈਰੀਫਿਕੇਸ਼ਨ ਕਰਾਉਣ ਦੇ ਲਈ ਦਸ ਦਿਨ ਦਿੱਤੇ ਅਤੇ ਮਤੇ ਵਿੱਚ ਲਿਖਿਆ, ਜੋ ਵੀ ਪ੍ਰਵਾਸੀ ਦਸ ਦਿਨ ਦੇ ਅੰਦਰ ਅੰਦਰ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਉਂਦਾ, ਉਸ ਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ ਜਾਵੇਗਾ। ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਲੋਧੀਪੁਰ, ਲੋਧੀਪੁਰ ਬਰੋਟੂ ਬਾਸ ਅਤੇ ਲੋਧੀਪੁਰ ਝੁੰਗੀਆਂ ਬਾਸ ਦੀਆਂ ਪੰਚਾਇਤਾਂ ਨੇ ਪਿੰਡ ਵਿੱਚ ਰਹਿ ਰਹੇ ਭਾਰੀ ਗਿਣਤੀ ਵਿੱਚ ਪ੍ਰਵਾਸੀਆਂ ਨੂੰ ਮਤਾ ਪਾ ਕੇ ਦਸ ਦਿਨ ਵਿੱਚ ਪੁਲਿਸ ਵੈਰੀਫਿਕੇਸ਼ਨ ਕਰਵਾਉਣ ਲਈ ਕਿਹਾ। ਜੇਕਰ ਦਸ ਦਿਨ ਦੇ ਅੰਦਰ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਵਾਉਂਦੇ ਤਾਂ ਉਹਨਾਂ ਨੂੰ ਪਿੰਡ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਹੋਰ ਕੀ ਇਹਨਾਂ ਮਤਿਆਂ ਦੇ ਬਾਰੇ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਪੰਚਾਇਤ ਮੈਂਬਰਾਂ ਤੋਂ। ਕੀ ਨਾਮ ਜੀ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸ਼ੇਰ ਸਿੰਘ ਹੈ ਜੀ, ਪੰਚਾਇਤ ਮੈਂਬਰ ਪਿੰਡ ਲੋਧੀਪੁਰ ਬਾਸ ਬਰੋਟੂ। ਤੇ ਸਾਡੀ ਤਿੰਨੇ ਪੰਚਾਇਤਾਂ ਨੇ, ਪਿੰਡ ਲੋਧੀਪੁਰ ਤੇ ਪਿੰਡ ਲੋਧੀਪੁਰ ਬਾਸ ਝੁੰਗੀਆਂ ਨੇ ਇਹ ਮਤਾ ਪਾਸ ਕੀਤਾ ਆ ਵੀ ਜਿੰਨੇ ਵੀ ਸਾਡੇ ਲੋਧੀਪੁਰ ਇੱਥੇ ਪ੍ਰਵਾਸੀ ਰਹਿ ਰਹੇ ਨੇ, ਠੀਕ ਹੈ ਜੀ, ਤੇ ਉਹ ਆਪਣਾ ਵੈਰੀਫਿਕੇਸ਼ਨ ਕਰਵਾ ਕੇ ਰਹਿਣ, ਤੇ ਜਿਹੜੇ ਵੀ ਉਹਨਾਂ ਦੇ ਮਾਲਕ ਮਕਾਨ ਨੇ, ਉਹਨਾਂ ਦਾ ਫਰਜ਼ ਬਣਦਾ ਆ ਵੀ ਉਹਨਾਂ ਨੂੰ ਵੈਰੀਫਿਕੇਸ਼ਨ ਕਰਵਾ ਕੇ ਹੀ ਕੁਆਟਰ ਦਿੱਤੇ ਜਾਣ, ਠੀਕ ਹੈ ਜੀ। ਤੇ ਬਾਕੀ ਇੱਥੇ ਜਿਹੜੇ ਪ੍ਰਵਾਸੀਆਂ ਦਾ ਜਿਹੜਾ ਤੁਸੀਂ ਦੇਖ ਸਕਦੇ ਆ, ਮੇਰੇ ਪਿੱਛੇ ਚਾਲ ਬਣੇ ਹੋਏ ਆ, ਠੀਕ ਹੈ ਜੀ। ਇੱਥੇ ਪ੍ਰਵਾਸੀਆਂ ਦੀ ਜਿਹੜੀ ਆਮਦ ਆ, ਉਹ ਬਾਕੀ ਇਹ ਪਿੰਡਾਂ ਨਾਲੋਂ ਬਹੁਤ ਜ਼ਿਆਦਾ ਆ, ਠੀਕ ਹੈ ਜੀ। ਸੋ ਅਸੀਂ ਇਹ ਮਤਾ ਪਾਇਆ ਆ ਵੀ ਜਿਹੜਾ ਕੋਈ ਵੈਰੀਫਿਕੇਸ਼ਨ ਨਹੀਂ ਕਰਵਾਊਗਾ, ਪੰਚਾਇਤ ਵੱਲੋਂ ਉਹਨੂੰ ਆਪਣੇ ਪਿੰਡ 'ਚ ਨਹੀਂ ਰਹਿਣ ਦਿੱਤਾ ਜਾਊਗਾ।
ਤੇ
ਦੇਖੋ ਜੀ, ਅਸੀਂ ਆਪਣਾ ਮਤਾ ਪਾ ਕੇ ਇੱਕ ਸ਼ੁਰੂਆਤ ਤਾਂ ਕੀਤੀ ਆ, ਇਹ ਬਾਕੀ ਪੰਚਾਇਤਾਂ ਨੂੰ ਵੀ ਦਿਸ਼ਾ ਨਿਰਦੇਸ਼ ਆ ਵੀ ਉਸੇ ਉਹੀ ਇਸੇ ਉਲੀਕੇ ਹੋਏ ਰਸਤੇ ਤੇ ਚੱਲਣ ਜੀ।
ਕੀ ਨਾਮ ਹੈ ਜੀ? ਕਿਹੜਾ?
ਮੇਰਾ ਨਾਮ ਬਾਬੂ ਰਾਮ ਜੀ, ਪਿੰਡ ਲੋਧੀਪੁਰ ਸਰਪੰਚ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡੀਆਂ ਤਿੰਨਾਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਕੇ ਅਸੀਂ ਤਿਆਰ ਕਰ ਦਿੱਤੇ ਆ ਜੀ। ਮਤੇ ਪਾਉਣ ਦੇ ਬਾਵਜੂਦ ਵੀ ਅਸੀਂ ਇਹਨਾਂ ਜੋ ਵੀ ਇੱਥੇ ਪ੍ਰਵਾਸੀ ਰਹਿੰਦਾ ਜਾਂ ਪੰਜਾਬੀ ਕੋਈ ਵੀ ਰਹਿੰਦਾ, ਕਿਰਾਏ ਤੇ ਰਹਿੰਦਾ ਜੀ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਕਹਿੰਦੇ ਵੀ ਜਲਦ ਤੋਂ ਜਲਦ ਆਪਣੀ ਵੈਰੀਫਿਕੇਸ਼ਨ ਕਰਾ ਕੇ ਪੁਲਿਸ ਥਾਣੇ ਪਜਾਣ ਜਾਂ ਫਿਰ ਪੰਚਾਇਤਾਂ ਨੂੰ ਦੇਣ। ਤੇ ਇਸ ਕਰਕੇ ਅਸੀਂ ਜੇ ਕੋਈ ਨਹੀਂ ਵੀ ਕਰਾਉਂਦਾ, ਅਸੀਂ ਫਿਰ ਉਹਦੇ ਨਾਲ ਵੀ ਸਖਤੀ ਨਾਲ ਨਿਪਟਾਂਗੇ ਜੀ। ਤੇ ਵੱਧ ਤੋਂ ਵੱਧ ਚੜ੍ਹ ਕੇ ਹੀ ਪਿੰਡ ਵਾਲੇ ਵੀ ਇਕੱਠੇ ਕਰਾਂਗੇ, ਔਰ ਜੇ ਉਹ ਵੀ ਇੱਥੇ ਨਸ਼ਾ ਨੁਸ਼ਾ ਵੀ ਕੋਈ ਵੇਚਦਾ ਸੀ, ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਸਿੰਘ ਭੁੱਲਰ, ਪਿੰਡ ਲੋਧੀਪੁਰ ਤੋਂ। ਅ ਸਾਡੀਆਂ ਜੋ ਪੰਚਾਇਤਾਂ ਨੇ ਪ੍ਰਵਾਸੀਆਂ ਖਿਲਾਫ ਮਤੇ ਪਾਏ ਆ, ਉਹ ਸ਼ਾਮ ਨੂੰ ਸਾਢੇ ਪੰਜ ਵਜੇ ਅਸੀਂ ਇਹਨਾਂ ਦੇ ਜਮਾਦਾਰ ਜਾਂ ਜੋ ਵੀ ਇਹਨਾਂ ਦੇ ਠੇਕੇਦਾਰ ਹੈ, ਉਹਨਾਂ ਨਾਲ ਜਾ ਕੇ ਸਾਂਝਾ ਕਰਨਾ ਹੈ। ਤੇ ਸਾਡੇ ਪਿੰਡ ਦੇ ਨਾਲ ਸਤਲੁਜ ਦਰਿਆ ਬਹੁਤ ਨੇੜੇ ਹੈ। ਇਹ ਇਹ ਟੋਲੇ ਬਣਾ ਬਣਾ ਕੇ ਮੱਛੀ ਫੜਨ ਜਾਂਦੇ ਆ, ਜਿਨ੍ਹਾਂ ਸਾਡੇ ਪਿੰਡ ਦਾ ਮਾਹੌਲ ਵੀ ਖਰਾਬ ਹੋ ਰਿਹਾ, ਤਾਂ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ।
ਹਾਂਜੀ, ਕੀ ਨਾਮ ਹੈ ਜੀ?
ਪ੍ਰਦੀਪ ਲੋਧੀਪੁਰ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦਾ ਸਾਡੇ ਪਿੰਡ ਦੇ ਵਿੱਚ ਤੇ ਬਹੁਤ ਜ਼ਿਆਦਾ ਪ੍ਰਵਾਸੀ ਰਹਿੰਦੇ ਨੇ ਬਾਕੀ ਪਿੰਡਾਂ ਦੇ ਮੁਕਾਬਲੇ 'ਚ। ਇਸ ਕਰਕੇ ਸਾਨੂੰ ਇਹ ਸਾਡੀ ਪੰਚਾਇਤਾਂ ਨੂੰ ਲੋੜ ਪਈ ਕਿ ਅਸੀਂ ਇਹ ਮਤਾ ਪਾਈਏ, ਇਹਨਾਂ ਦੇ ਪੀਸੀਸੀ ਕਰਵਾਈਏ।
ਤਾਂ ਜੋ ਜਿੰਨੀਆਂ ਪੰਜਾਬ 'ਚ ਅਣਸੁਖਾਵੀਆਂ ਘਟਨਾਵਾਂ ਹੋ ਰਹੀਆਂ ਹਨ, ਉਹਨਾਂ ਨੂੰ ਦੇਖਦੇ ਹੋਏ ਅੱਜ ਸ਼ਾਮ ਨੂੰ ਸਾਢੇ ਪੰਜ ਵਜੇ ਅਸੀਂ ਇਹਨਾਂ ਪ੍ਰਵਾਸੀਆਂ ਦੇ ਡੋਰ ਟੂ ਡੋਰ ਜਾਵਾਂਗੇ ਤੇ ਇਹਨਾਂ ਜਮਾਂਦਾਰਾਂ ਨੂੰ ਕਹਾਂਗੇ ਆਪਣੀ ਪੀਸੀਸੀ ਕਰਾ ਲਓ ਦਸ ਦਿਨ ਦੇ ਅੰਦਰ ਅੰਦਰ। ਉਹ ਤੋਂ ਬਾਅਦ ਦਸ ਦਿਨ ਤੋਂ ਬਾਅਦ ਪੰਚਾਇਤਾਂ ਵੱਲੋਂ ਫੈਸਲਾ ਲਿਆ ਗਿਆ ਹੈ, ਇਹਨਾਂ ਨੂੰ ਉੱਥੋਂ ਕੱਢ ਦੇਣਾ ਸੀ ਪੱਕੇ ਤੌਰ ਤੇ।
ਤੇ ਇਹਦੇ ਸੰਬੰਧ 'ਚ ਤੁਸੀਂ ਪ੍ਰਸ਼ਾਸਨ ਨਾਲ ਵੀ ਤਾਲਮੇਲ ਕਰੋਗੇ?
ਪ੍ਰਸ਼ਾਸਨ ਨਾਲ ਜ਼ਰੂਰ ਕਰਾਂਗੇ, ਪ੍ਰਸ਼ਾਸਨ ਸਾਡੇ ਨਾਲ ਗੱਲ ਕੀਤੀ ਸੀ, ਉਹ ਥੋੜ੍ਹਾ ਬਰਾਬਰ ਸਾਥ ਦੇਵਾਂਗੇ ਅਸੀਂ।
ਕੀ ਨਾਮ ਹੈ ਜੀ ਆਪਣਾ?
ਅ, ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਲੋਧੀਪੁਰ ਤੋਂ ਜੀ। ਤੇ ਅੱਜ ਸਾਡੀਆਂ ਤਿੰਨ ਪੰਚਾਇਤਾਂ ਜੀ ਪਿੰਡ ਲੋਧੀਪੁਰ ਤੋਂ, ਤੇ ਤਿੰਨਾਂ ਪੰਚਾਇਤਾਂ ਵੱਲੋਂ ਅੱਜ ਇੱਕ ਅ, ਜੋ ਪ੍ਰਵਾਸੀਆਂ ਵੱਲੋਂ ਪੰਜਾਬ ਦੇ ਵਿੱਚ ਹਰਕਤਾਂ ਕੀਤੀਆਂ ਜਾ ਰਹੀਆਂ, ਉਹਨੂੰ ਲੈ ਕੇ ਸਾਡੀਆਂ ਤਿੰਨੋਂ ਪੰਚਾਇਤਾਂ ਵੱਲੋਂ ਇੱਕ ਮਤਾ ਪਾਇਆ ਗਿਆ, ਜਿਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇ ਦਿੰਦਾ ਕਿ ਅ, ਜਿੰਨੇ ਵੀ ਪ੍ਰਵਾਸੀ ਸਾਡੇ ਲੋਧੀਪੁਰ ਦੇ ਪਿੰਡ ਦੇ ਵਿੱਚ ਰਹਿੰਦੇ ਹੋਣਗੇ, ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦੇ ਜਿਹੜੇ ਜਿੰਨੇ ਵੀ ਕੋਈ ਜਮਾਂਦਾਰ ਹੋਣਗੇ ਜਾਂ ਉਹਨਾਂ ਦੇ ਠੇਕੇਦਾਰ ਹੈ ਜਾਂ ਫਿਰ ਜਿਹੜੇ ਉਹਨਾਂ ਦੇ ਮਕਾਨ ਮਾਲਕ ਹੈ, ਉਹਨਾਂ ਨੂੰ ਅੱਜ ਸ਼ਾਮ ਨੂੰ ਅਸੀਂ ਅ, ਹਦਾਇਤਾਂ ਦੇਣੀਆਂ ਹੈ। ਹਦਾਇਤਾਂ ਦੇ ਵਿੱਚ ਉਹਨਾਂ ਨੂੰ ਅਸੀਂ ਹਫ਼ਤਾ ਜਾਂ ਦਸ ਦਿਨ ਦਾ ਸਮਾਂ ਦੇਵਾਂਗੇ ਕਿ ਹਫ਼ਤੇ ਜਾਂ ਦਸ ਦਿਨ ਦੇ ਵਿੱਚ ਵਿੱਚ ਉਹ ਆਪਣੀ ਪੀਸੀਸੀ ਕਰਵਾ ਲੈਣ ਤੇ ਪੁਲਿਸ ਵੈਰੀਫਿਕੇਸ਼ਨ ਕਰਵਾਉਣ। ਜੇਕਰ ਉਹ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਆਪਣੀ ਪੀਸੀਸੀ ਜਾਂ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਉਣਗੇ ਤਾਂ ਉਹਨਾਂ ਦੇ ਸਖਤ ਕਾਰਵਾਈ ਹੋਊਗੀ ਤੇ ਅਸੀਂ ਪਿੰਡ ਦੇ ਵਿੱਚੋਂ ਕੱਢਾਂਗੇ। ਦੂਜੀ ਗੱਲ, ਕੁਝ ਬੰਦਿਆਂ ਦਾ ਸਾਨੂੰ ਪਤਾ ਲੱਗਿਆ ਸੀਗਾ ਵੀ ਅ, ਇਹ ਬੰਦੇ ਪ੍ਰਵਾਸੀ ਜਿਹੜੇ ਹੈ ਨਸ਼ਾ ਵਗੈਰਾ ਵੀ ਵੇਚਦੇ ਆ, ਕੋਈ ਦਾਰੂ ਦਾ ਕੰਮ ਕਰਦੇ ਆ, ਇਹਨਾਂ ਤੇ ਵੀ ਸਖਤ ਕਾਰਵਾਈ ਹੈ ਜਿਹੜੀ ਅੱਜ ਸ਼ਾਮ ਤੋਂ ਹੀ ਸਾਡੇ ਵੱਲੋਂ ਕੀਤੀ ਜਾਊਗੀ। ਔਰ ਅਗਲੀ ਗੱਲ ਇਹ ਹੈ ਵੀ ਅ, ਜਿੰਨੇ ਵੀ ਸਾਡੇ ਪੰਜਾਬੀ ਆ ਜਿਨ੍ਹਾਂ ਨੇ ਅ, ਰੱਖੇ ਹੋਏ ਆ ਕਿਰਾਏ ਤੇ, ਸਾਡੇ ਵੱਲੋਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਜਿਹੜੀ ਹੈ ਪੀਸੀਸੀ ਕਰਵਾ ਲਓ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਐ ਨਾ ਹੋਵੇ ਵੀ ਹਾਂ ਵੀ ਸਾਨੂੰ ਸਮਾਂ ਨਹੀਂ ਦਿੱਤਾ ਜਾਂ ਕੋਈ ਗੱਲਬਾਤ ਨਹੀਂ ਹੋਈ ਹੈ। ਠੀਕ ਹੈ ਜੀ। ਅਗਲੀ ਗੱਲ ਇਹ ਹੈ ਵੀ ਸ਼ਾਮ ਟਾਈਮ ਤਕਰੀਬਨ ਕਾਫੀ ਦੇਖਦੇ ਹਾਂ ਅਸੀਂ, ਨੋਟ ਕਰਦੇ ਹਾਂ ਵੀ ਸੜਕਾਂ ਤੇ ਬਹੁਤ ਘੁੰਮਦੇ ਆ, ਇਹ ਦਾਰੂ ਪੀ ਕੇ ਘੁੰਮਦੇ ਆ ਜਾਂ ਅਵਾਰਾ ਬਹੁਤ ਘੁੰਮਦੇ ਆ। ਉਹਨਾਂ ਨੂੰ ਵੀ ਇਹ ਇਸ ਚੀਜ਼ ਦੀ ਵੀ ਸਾਡੇ ਵੱਲੋਂ ਚੇਤਾਵਨੀ ਹੋਊਗੀ ਫਿਰ ਰਾਤ ਨੂੰ ਨੌ ਵਜੇ ਤੋਂ ਬਾਅਦ, ਸਾਢੇ ਨੌ ਵਜੇ ਤੋਂ ਬਾਅਦ ਪਿੰਡ ਦੇ ਵਿੱਚ ਜਾਂ ਫਿਰ ਸਾਡੀਆਂ ਜਿੰਨੀਆਂ ਵੀ ਸੜਕਾਂ ਹੈਗੀਆਂ, ਕੋਈ ਬੰਦਾ ਨਸ਼ਾ ਕਰਕੇ ਜਾਂ ਕੋਈ ਸ਼ਰਾਬ ਪੀ ਕੇ ਜਾਂ ਫਿਰ ਵੈਸੇ ਵੀ ਕੋਈ ਐਦਾਂ ਦਾ ਅ, ਅਗਰ ਘੁੰਮਦਾ ਦਿਖ ਗਿਆ, ਉਹਦੇ ਤੋਂ ਵੀ ਸਾਡੇ ਵੱਲੋਂ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਊਗੀ। ਇਹ ਜਿਹੜਾ ਮਤਾ ਹੈਗਾ ਸਾਡੇ ਵੱਲੋਂ ਪਾ ਦਿੱਤਾ ਗਿਆ, ਸਾਡੀਆਂ ਤਿੰਨ ਪੰਚਾਇਤਾਂ ਜੀ, ਤਿੰਨੇ ਸਰਪੰਚਾਂ ਪ- ਪੰ- ਪੰਚਾਂ ਵੱਲੋਂ ਮਤਾ ਪਾ ਦਿੱਤਾ ਗਿਆ। ਅੱਜ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜਿਹੜੀ ਹੈ ਇੱਕ ਵਾਰੀ ਸਾਰੇ ਅਸੀਂ ਘੁੰਮ ਕੇ ਜਿੱਥੇ ਜਿੱਥੇ ਵੀ ਪ੍ਰਵਾਸੀ ਰਹਿੰਦੇ ਆ ਤੇ ਉਹਨਾਂ ਪਰ ਅ, ਹਦਾਇਤਾਂ ਇੱਕ ਵਾਰੀ ਅਸੀਂ ਦੇ ਦਾਂਗੇ। ਤੇ ਨਾਲ ਨਾਲ ਇਹ ਵੀ ਦੱਸ ਦਿੰਦੇ ਆ ਵੀ ਇਹ ਪ੍ਰਵਾਸੀਆਂ ਦਾ ਵੀ ਨਹੀਂ, ਜਿਹੜੇ ਪੰਜਾਬੀ ਬੰਦਾ ਵੀ ਕੋਈ ਰਹਿੰਦਾ ਕਿਰਾਏ ਤੇ ਆ ਕੇ, ਕਿਤੇ ਬਾਹਰੋਂ ਆ ਕੇ ਪੰਜਾਬੀ ਬੰਦਾ ਵੀ ਰਹਿ ਰਿਹਾ, ਉਹਨੂੰ ਵੀ ਆਪਣੇ ਮਕਾਨ ਮਾਲਕ ਅ, ਮ- ਮਕਾਨ ਮਾਲਕ ਦੇ ਥਰੂ ਜਿਹੜੀ ਆਪਣੀ ਪੀਸੀਸੀ ਜਾਂ ਪੁਲਿਸ ਵੈਰੀਫਿਕੇਸ਼ਨ ਕਰਵਾਉਣੀ ਜ਼ਰੂਰੀ ਹੋਵੇਗੀ। ਅ, ਪਿੰਡ ਦੇ ਵਿੱਚ ਅਗਰ ਕੋਈ ਪ੍ਰਵਾਸੀ ਬੰਦਾ ਕਿਸੇ ਤਰ੍ਹਾਂ ਦਾ ਕੋਈ ਕੰਮ ਕਰਦਾ ਹੈ, ਕੋਈ ਦੁਕਾਨ ਕਰਦਾ ਹੈ, ਉਹ ਆਪਣਾ ਸਾਰਾ ਵੇਰਵਾ ਜੋ ਹੈਗਾ ਸਰਪੰਚਾਂ ਨੂੰ, ਪੰਚਾਂ ਨੂੰ ਦੇਊਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਵਾਰਦਾਤ ਨਾ ਹੋਵੇ। ਤੇ ਜੇਕਰ ਕੋਈ ਵੀ ਬੰਦਾ ਵਾਰਨਿੰਗ ਦੇਣ ਤੋਂ ਬਾਅਦ ਜਾਂ ਹਦਾਇਤ ਦੇਣ ਤੋਂ ਬਾਅਦ ਕਿਸੇ ਤਰ੍ਹਾਂ ਦੀ ਵੀ ਅ, ਕੋਈ ਗਲਤੀ ਕਰੂਗਾ ਤਾਂ ਉਹਦੇ ਤੇ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੀ। ਧੰਨਵਾਦ ਜੀ।